ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਮਨੋਹਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਗਾਵਾਂ ਤੇ ਦੋ ਮੱਝਾਂ, ਜਿਨ੍ਹਾਂ ਦੇ ਵਿੱਚ ਦੋਸਤੋ ਦੋ ਗਾਵਾਂ ਵੀ ਸੂਈਆਂ, ਦੋ ਗਾਵਾਂ ਸੂਈਆਂ ਹੋਣਗੀਆਂ ਤੇ ਇੱਕ ਗਾਂ ਜਿਹੜੀ ਸਾਹਮਣੇ ਆ ਕਾਲੀ ਗਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਗਾਂ ਗੱਭਣ ਆ।
ਦੋ ਸੂਈਆਂ।
ਮੱਝਾਂ ਵੀ ਦੋਸਤੋ ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਪਸ਼ੂਆਂ ਦੀ ਪੁੱਛ ਲੈਂਦੇ ਹਾਂ। ਤੁਸੀਂ ਵੀਡੀਓ ਦੋਸਤੋ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਵਧੀਆ ਜੀ ਵਧੀਆ, ਹੋਰ ਸੁਣਾਓ ਤੁਸੀਂ ਠੀਕ ਠਾਕ ਜੀ?
ਠੀਕ ਠਾਕ, ਵਧੀਆ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਚੱਲੀ ਜਾਂਦਾ ਵਧੀਆ।
ਠੀਕ ਹੈ ਜੀ। ਐਡਰੈਸ ਬੋਲ ਦੀਂ ਵੀਰ ਆਪਣੇ।
ਨਾਮ ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ?
ਹਾਂ, ਫੋਨ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ। ਅੱਜ ਵੀਰ ਜੀ ਆਪਣੇ ਕੋਲ ਟੋਟਲ ਮੱਝਾਂ ਤੇ ਗਾਵਾਂ ਦੇ ਵਿੱਚ ਪੰਜ ਨਗ ਬਣੇ।
ਪੰਜ ਨਗ, ਤਿੰਨ ਗਾਵਾਂ, ਦੋ ਮਹੀਂ,
ਹਾਂਜੀ, ਜਿਨ੍ਹਾਂ ਦੇ ਵਿੱਚ ਯਾਨੀ ਕਿ ਚਾਰ ਨਗ ਸੂਏ ਤੇ ਇੱਕ ਗੱਭਣ।
ਇੱਕ ਗੱਭਣ। ਹਾਂਜੀ, ਇੱਕ ਗਾਂ ਗੱਭਣ।
ਠੀਕ ਹੈ ਜੀ, ਇੱਕ ਗਾਂ ਗੱਭਣ ਹੈ ਨਾ।
ਹਾਂ, ਆ ਮੈਂ ਕੱਲ ਦੀ ਸੂਈ ਆ,
ਠੀਕ ਹੈ ਜੀ। ਅੱਛਾ ਜੀ, ਤੇ ਬੂਰੀ ਮੈਂ?
ਬੂਰੀ ਪਰਸੋਂ ਸੂਈ ਆ।
ਅੱਛਾ ਜੀ, ਠੀਕ ਹੈ ਜੀ।
ਹਾਂ,
ਇਹ ਵੀ ਵੀਰ ਕੁਝ ਪਰਸੈਂਟ ਨੀਲੀ ਰਾਵੀ ਦੇ ਵਿੱਚ ਆਉਂਦੀ ਹੈ ਨਾ, ਯਾਨੀ ਕਿ ਪਿਓਰ ਨਹੀਂ ਗੀ, ਕੁਝ ਪਰਸੈਂਟ ਆਉਂਦੀ ਹੈ ਨਾ।
ਨੀਲੀ ਰਾਵੀ ਚ। ਹਾਂਜੀ, ਪਿਓਰ ਨਹੀਂ। ਹਾਂਜੀ,
ਠੀਕ ਹੈ ਜੀ। ਡਿਟੇਲ ਦੱਸੀ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ, ਕੱਲ ਦੀ ਸੂਈ।
ਅੱਛਾ ਜੀ,
ਮੈਂ ਅੱਠ ਕਿਲੋ ਬੋਲਾ ਤਿਆਰ ਆ, ਕੱਟਾ ਮਗਰ ਆ, ਕੱਟਾ।
ਠੀਕ ਹੈ ਜੀ, ਠੀਕ ਹੈ ਜੀ। ਮਗਰ ਕੱਟਾ। ਠੀਕ ਹੈ ਜੀ। ਲੈ ਤੋਰੀਏ ਵੀਰ, ਕੱਢੀਏ ਬਾਹਰ। ਸੂਆ ਦੋਸਤੋ ਦੂਜਾ ਸੂਈ ਆ, ਕੱਲ ਦੀ ਸੂਈ ਆ ਤੇ ਬੱਚਾ ਇਹਨੇ ਦੋਸਤੋ ਆ ਕੱਟੇ ਨੂੰ ਜਨਮ ਦਿੱਤਾ, ਗਾੜੀ ਬੈਠਾ ਬੱਚਾ ਦੇ। ਬਿਲਕੁਲ ਦੋਸਤੋ ਬਰੀਕ ਚਮੜੀ ਦੀ ਮੱਝ, ਅੱਠ ਕਿਲੋ ਬੌਲਾ ਹੁਣ ਜਿਹੜਾ ਮੌਕੇ ਦਾ ਤਿਆਰ ਹੋਊਗਾ। ਨੀਲੀ ਰਾਵੀ ਦੇ ਨਾਲ ਦੋਸਤੋ ਕੁਝ ਪਰਸੈਂਟ ਜਿਹੜੀ ਨਿਸ਼ਾਨੀਆਂ ਕਵਰ ਕਰਦੀ ਆ, ਪਰ ਪਿਓਰ ਨਹੀਂ ਗੀ। ਲਿਓ ਜੀ, ਫੇਸ ਕੁਆਲਿਟੀ ਦੋਸਤੋ ਚੈੱਕ ਕਰਵਾ ਦੇਣਾ। ਮਗਰਲੇ ਖੁਰ ਵਾਈਟ, ਪੂਛ ਵਾਈਟ, ਚਿਹਰੇ ਦੇ ਵੀ ਦੋਸਤੋ ਨਿਸ਼ਾਨ ਹੈਗਾ ਜੇ। ਅੱਖਾਂ ਦੋਵੇਂ ਬਿੱਲੀਆਂ ਮਣਕੀਆਂ। ਲੈ ਜਾ ਵੀਰ ਬੱਚੇ ਦਾ ਕੱਟੀ ਜ਼ਿਆਦਾ। ਅੱਸੀ ਕੁ ਪਰਸੈਂਟ ਦੋਸਤੋ ਨੀਲੀ ਰਾਵੀ ਦੇ ਨਾਲ ਨਿਸ਼ਾਨੀਆਂ ਕਵਰ ਕਰਦੀ ਹੈ।
ਆਹ ਦੋਸਤੋ, ਤੋਂ ਬਾਕੀ ਤੁਹਾਨੂੰ ਮੇਰੀ ਫੇਸ ਕੁਆਲਿਟੀ ਵਿਖਾ ਦਿੰਦਾ। ਆਹ ਇਹਦੀ ਫੇਸ ਕੁਆਲਿਟੀ ਕਰ ਲਓ ਚੈੱਕ। ਦੋਵੇਂ ਅੱਖਾਂ ਦੋਸਤੋ ਬਿੱਲੀਆਂ ਮਣਕੀਆਂ ਜਾਂ ਕਰੋ ਚੈੱਕ ਜੀ। ਨਿਸ਼ਾਨੀਆਂ ਦੋਸਤੋ ਇਹਦੇ ਚਿਹਰੇ ਤੇ ਵੀ ਹੈਗੀਆਂ ਨੀਲੀ ਰਾਵੀ ਵਾਲੀਆਂ, ਖੁਰਾਂ ਤੇ ਵੀ ਦੋਸਤੋ ਹੈਗੀਆਂ ਤੇ ਪੂਛ ਵੀ ਦੋਸਤੋ ਪੂਰੀ ਜੀ।
ਬਾਕੀ ਮੈਂ ਸੂਚ ਜਾਣ ਕੇ ਲੱਪਾ ਜਿਹਾ ਲਾਇਆ ਤੇ ਬਾਕੀ ਵਜਨ ਵੱਟੇ ਵਾਲੀ ਮੈਂ ਆ।
ਹਾਂਜੀ ਹਾਂਜੀ। ਕਿੰਨਾ ਕੁ ਦੁੱਧ ਚਾਲੂ ਜੀ?
ਦੁੱਧ ਬਾਰਾਂ ਕਿਲੋ ਚਵਾ ਦੂ, ਜ਼ਿਆਦਾ ਨਹੀਂ ਕਹਿ ਸਕਦੇ, ਬਾਰਾਂ ਕਿਲੋ ਰਮਾਨ ਨਾਲ ਚਵਾਓ। ਬਾਕੀ ਚੋਣ ਬੜੀ, ਭਾਵੇਂ ਜਵਾਕ ਭਰ ਦੇ ਥੱਲੇ।
ਠੀਕ ਹੈ ਜੀ।
ਹਾਂ, ਪੋਲੀ ਜਾਂ ਇੱਕ ਨੰਬਰ ਹੋਊ ਤੇ ਫੁੱਲ ਗਾਰੰਟੀ ਹੋਊਗੀ ਚੋਣ ਦੀ।
ਚਵਾਈ ਚੂਈ ਚਾਰਾਂ ਥਾਂ ਦੀਆਂ ਬਰਾਬਰ ਦਾ। ਠੀਕ ਹੈ ਜੀ, ਠੀਕ ਹੈ ਜੀ। ਕੀ ਮੁੱਲ ਕਰਦੇ ਆ?
ਮੁੱਲ ਇਹਦਾ ਇੱਕ ਦਸ ਕਰਦੇ ਆ,
ਕਿੰਨਾ ਕੁ ਮਾਨਤਾ ਨੂੰ ਤੁਹਾਡਾ?
ਜਿੰਨਾ ਆਖੋ ਓਨਾ ਕਰ ਦਾਂਗੇ। ਪੰਜ
ਖੁੱਲੇ ਦਿਲੋਂ ਅੱਜ, ਖੁੱਲੇ ਦਿਲੋਂ ਅੱਜ ਪੂਰੇ ਦਿਲ ਤੋਂ ਛੋੜਾ ਕਰ ਮੈਂ ਨਾ ਪੂਰਾ ਦਸ ਛੱਡ ਦੀ।
ਪੰਜ ਛੱਡ ਦਈਏ। ਚੱਲ ਤੁਸੀਂ ਪਹਿਲੀ ਰੱਖਿਆ, ਇੰਨੀਆਂ ਵੀਡੀਓ ਪਈਆਂ ਜੇ, ਪੂਰੇ ਲੱਖ ਹੀ ਦੇ ਦਾਂਗੇ, ਦੇ ਦਾਂਗੇ।
ਇੱਕ ਲੱਖ ਰੁਪਏ ਦੀ ਪੂਰੀ ਦੇ। ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਪੂਰਾ ਇੱਕ ਲੱਖ ਰੁਪਈਆ ਦਾ ਮੌਕੇ ਦਾ ਹੈਗਾ ਜੀ।
ਚੰਗੀ ਝੋਟੀ ਆ, ਵਜਨ ਵਾਲੀ ਝੋਟੀ ਆ, ਸੂਹ ਚ ਆ ਕੇ ਥੋੜੀ ਠੱਪੀ ਆ, ਚੰਗੀ ਝੋਟੀ ਆ।
ਠੀਕ ਹੈ ਜੀ। ਬਾਕੀ ਦੋਸਤੋ ਕੱਦ ਕਾਠ ਮੈਂ ਤਾਂ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣੀ ਹੈ ਦੋਸਤੋ ਜਿੰਨੀ ਵੀ ਹੈਗੀ ਹੈ। ਇੱਕ ਲੱਖ ਰੁਪਏ ਦੇ ਵਿੱਚ ਦੋਸਤੋ ਕੋਈ ਛੋਟਾ ਬੜਾ ਸ਼ੋਰ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ, ਕੋਈ ਜ਼ਿਆਦਾ ਨਾ ਵੀਰ ਆਖੇ ਵੀ ਹਜ਼ਾਰ ਦੋ ਹਜ਼ਾਰ ਦਾ ਹੋਊਗਾ, ਇਹ ਮੌਕੇ ਤੇ ਹੋਣਾ ਦੋਸਤੋ ਥੋੜਾ ਬੜਾ। ਇਹਦੇ ਨਾਲ ਜਿਹੜੀ ਵਧੀਆ ਵੀਰ ਬੂਰੀ ਮੱਝ, ਇਹ ਵੀ ਕੁਝ ਨਿਸ਼ਾਨੀਆਂ ਨੀਲੀ ਰਾਵੀ ਵਾਲੀਆਂ ਕਵਰ ਕਰਦੀ ਹੈ।
ਇਹ ਵੀ ਕੋਈ ਬੂਆ ਨੀਲੀਆਂ ਚ ਆਉਂਦੀ, ਕਵਰ ਕਰਦੀ ਆ।
ਹਾਂਜੀ ਹਾਂਜੀ ਹਾਂਜੀ। ਇਹ ਕਿੰਨਾ ਸੂਆ ਸੂਈ?
ਇਹ ਤੀਜਾ ਸੂਆ ਸੂਈ ਆ।
ਅੱਛਾ ਜੀ।
ਹਾਂ, ਇਹ ਪਰਸੋਂ ਦੀ ਸੂਈ ਆ, ਕੱਟੀ ਦਿੱਤੀ ਆ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ? ਇਹਨੇ ਕੀ ਦਿੱਤਾ ਬੱਚਾ? ਇਹਨੇ ਕੱਟੀ ਦਿੱਤੀ ਹੈ।
ਹਾਂਜੀ, ਉਹ ਕੱਟੀ ਦੀ
ਇਹਦੀ ਕੱਟੀ ਕਿੱਥੇ ਜੀ? ਇਹਨੇ ਦੋਸਤੋ ਕੱਟੀ ਆ ਦਿੱਤੀ ਜੇ, ਮੋਹਰਾ ਨਸਲ ਦੇ ਵਿੱਚ ਆਉਂਦੀ ਹੈ। ਲਓ ਜੀ, ਕਰ ਲਓ ਚੈੱਕ। ਹਾਂ, ਨਾੜੂ ਦੋਸਤੋ ਜੀ ਬਿਲਕੁਲ ਨਾਲ ਜੀ।
ਆ ਨਾੜੂ, ਇਹ ਗਿੱਲਾ ਨਾਲ। ਹਾਂ, ਗਿੱਲਾ ਨਾੜੂ ਨਾਲ ਜੀ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ ਕੱਟੀ ਦੋਸਤੋ, ਸੋਹਣੀ ਸੁਨੱਖੀ ਹੈ ਪੂਰੀ ਮੱਝ ਦੋਸਤੋ। ਤੀਜਾ ਸੂਆ ਸੂਈ ਤੇ ਹੁਣ ਵੀਰ ਇਹਦੇ ਥੱਲੇ ਵੀ ਬੋਲਾ ਹੀ ਹੈ ਜੀ, ਕਿੰਨਾ ਕੁ ਤਿਆਰ ਹੋਊਗਾ?
ਇਹਦੇ ਥੱਲੇ ਦਸ ਕਿਲੋ ਬੋਲਾ ਤਿਆਰ ਆ ਬਿਲਕੁਲ, ਹੁਣ ਜਿਹੜਾ ਚੋ ਲੈਣਾ ਜਿਹੜਾ।
ਅੱਛਾ ਜੀ, ਮਤਲਬ ਜਿਹੜਾ ਚੁਆਈ ਵਾਲਾ। ਠੀਕ ਹੈ ਜੀ। ਕੱਢੀ ਵੀਰ ਜੀ ਬਾਹਰ ਨੂੰ। ਇਹ ਵੀ ਦੋਸਤੋ ਬਿਲਕੁਲ ਬਰੀਕ ਚਮੜੀ ਦੀ ਹੈ, ਸਿੰਗਲ ਹੱਡੀ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ। ਇਹ ਦੋਸਤੋ ਬੂਰੀ ਮੱਝ ਆ, ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਬੂਰੀ ਮੱਝ ਚਾਹੀਦੀ ਹੈ। ਨਿਸ਼ਾਨੀਆਂ ਦੋਸਤੋ ਨੀਲੀ ਰਾਵੀ ਵਾਲੀਆਂ ਇਹ ਵੀ ਕਵਰ ਕਰਦੀ ਜੀ। ਪਿੱਠ ਪੁੜੇ ਦੀ ਚੜਾਈ ਦੋਸਤੋ ਬਹੁਤ ਸੋਹਣੀ ਹੈ, ਅਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕੀਤੀ ਹੈ। ਲਿਓ ਜੀ, ਲਓ ਦੋਸਤੋ ਨਿਸ਼ਾਨੀਆਂ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਇਹ ਵੀਰ ਥੋੜੀ ਜਿਹੀ ਲੋਹੀ ਮੱਝ ਨਹੀਂ ਆਈ ਜਿਹਨੇ ਲੋਹੀ ਮੱਝ ਹੱਥ ਨੇ ਬੂਰੀ।
ਆ ਬੂਰੀ ਲੋਹੀ ਚਾਹੀਦੀ ਆ।
ਹਾਂ, ਬੂਰੀ ਲੋਹੀ ਹੈ ਨਾ।
ਹਾਂ,
ਠੀਕ ਹੈ ਜੀ,
ਬਾਕੀ ਚੋਣ ਚਾਣ ਬੜੀ ਮੈਂ ਚੌਦਾਂ ਕਿਲੋ ਦੀ ਇਹਦੀ ਆਪਣੀ ਗਰੰਟੀ ਆ, ਚੋਇਆ ਦੋ ਸੂਏ ਬੰਦੇ ਆਪਣੇ ਖਾਸ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਇਹਦਾ ਵੀਰ ਮੁੱਲ ਕਿੰਨਾ?
ਇਹਦਾ ਮੁੱਲ ਇੱਕ ਦਸ ਕਰਦੇ ਆ, ਇੱਕ ਪੰਜ ਦੀ ਦੇ ਦਾਂਗੇ।
ਅੱਛਾ ਜੀ, ਇਹ ਚੋਂ ਇੱਕ ਪੰਜ ਦੀ, ਇਹ ਵੀ ਮੈਂ ਨਾ ਦੋਵੇਂ ਬਰਾਬਰ ਹੀ ਕਰਦੀ
ਹਾਂ, ਚਲੋ ਵੇਖ ਲਓ, ਜੇ ਆਂਦੇ ਤੇ ਬਰਾਬਰ ਕਰ ਦਿੰਦੇ ਆ, ਲੱਖ ਲੱਖ ਦੀਆਂ ਦੇ ਦਿੰਦੇ ਜੇ ਕੋਈ, ਫਿਰ ਹੋਰ ਮਾਨਤਾਨ ਹੋ ਜਾਊਗਾ।
ਆ, ਦੋਵੇਂ ਲੱਖ ਲੱਖ ਦੀ ਕਰਦੀ। ਜੇ ਕੋਈ ਵੀਰ ਜੋੜਾ ਖਰੀਦੂ ਤੇ ਮਾਨਤਾਨ ਹੋ ਜਾਊਗਾ। ਠੀਕ ਹੈ ਜੀ। ਲਓ ਦੋਸਤੋ, ਮੱਝਾਂ ਦੋਵਾਂ ਦੀ ਡਿਮਾਂਡ ਵੀਰ ਨੇ ਬਿਲਕੁਲ ਹੀ ਜਾਇਜ਼ ਕੀਤੀ ਹੈ, ਲੱਖ ਲੱਖ ਰੁਪਈਆ ਦੋਵਾਂ ਮੱਝਾਂ ਦਾ ਮੁੱਲ ਜੀ।
ਬਾਕੀ ਅਜੇ ਇਹ ਤੀਜਾ ਦਿਨ ਹੋ ਗਿਆ ਮੈਂ ਸੂਈ ਨੂੰ ਇਹਨੂੰ ਵੀ।
ਠੀਕ ਹੈ ਜੀ। ਸੋਹਣੀ ਦੋਸਤੋ ਅਡਰ ਕੁਆਲਿਟੀ ਤਿਆਰ ਕੀਤੀ ਹੈ ਕਰਮਾਂ ਵਾਲੀ ਨੇ।
ਹਾਂ,
ਬੈਕ ਸਾਈਡ ਵੀ ਕਾਫੀ ਦਿਖਾਉਂਦੀ ਤੇ ਅਗਾੜ ਵੀ ਦੋਸਤੋ ਕਾਫੀ ਦਿਖਾਉਂਦੀ।
ਬਹੁਤ। ਹਾਂ, ਚੋਣ ਇੱਕ ਨੰਬਰ, ਚੋਣ ਦੀ ਆਪਣੀ ਗਰੰਟੀ ਉਦੋਂ ਮੈਂ ਦੀ ਚੋਈਆਂ ਆਪਾਂ।
ਚਵਾਈ ਚੂਈ ਵੀਰ ਵਧੀਆ ਨੇ ਇੱਕ ਨੰਬਰ ਤੇ। ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਜੇ ਕੋਈ ਵੀਰ ਜੋੜਾ ਹੀ ਖਰੀਦੂਗਾ ਤੇ ਉਹਦੇ ਵਿੱਚ ਦੋਸਤੋ ਮਾਨਤਨ ਹੋ ਸਕਦਾ ਹੋਰ ਵੀ, ਤੇ ਜੇ ਕਿਸੇ ਵੀਰ ਨੇ ਕੱਲੀ ਕੱਲੀ ਖਰੀਦਣੀ ਤਾਂ ਦੋਵਾਂ ਮੱਝਾਂ ਦਾ ਮੁੱਲ ਦੋਸਤੋ ਲੱਖ ਲੱਖ ਰੁਪਈਆ ਮੌਕੇ ਦੀ ਡਿਮਾਂਡ ਹੈ। ਤੇ ਇਹਦੇ ਨਾਲ ਜਿਹੜੀ ਬੱਧੀ ਗਾਂ ਵੀਰ, ਇਹਦੀ ਡਿਟੇਲ ਦੱਸੀ।
ਇਹ ਪਹਿਲੇ ਸੂਏ ਵੱਛੀ ਸੂਈ ਆ ਕੱਲ ਦੀ, ਇਹ ਲੱਪੇ ਜੇ ਲਾਏ ਨੇ, ਚੰਗਾ ਥਾਂ ਥੁਣ ਬੋਲਾ ਥਰੇ ਸੋਲਾਂ ਕਿਲੋ ਜਿਹੜਾ ਤਿਆਰ ਆ ਰੈਡੀ।
ਅੱਛਾ ਜੀ, ਹਾਂਜੀ ਹਾਂਜੀ। ਤੇ ਵੀਰ ਕਿੰਨਾ ਕੁ ਬੋਲਾ ਜਿਹੜਾ ਝੂਲ ਜਿਹੜਾ ਆਪਾਂ ਚੋ ਲਿਆ, ਇਹਨੇ ਬੱਚਾ ਕੀ ਦਿੱਤਾ?
ਹਾਂ, ਚੋਣ ਇਹਨੇ ਵੱਛਾ ਦਿੱਤਾ, ਇਹਦਾ ਵੱਛਾ ਉਹ ਡੱਬਾ ਬੈਠਾ ਹੈ, ਬੈਠਾ ਬੈਠਾ ਬੈਠਾ।
ਕਿਹੜਾ ਬੱਚਾ ਜੀ ਦਾ? ਜਿਹੜਾ ਖਲੋਤਾ ਵਾ ਕਿ ਬੈਠਾ ਜਿਹੜਾ? ਦੋਸਤੋ ਬੱਚਾ ਆ ਤਾਂ ਬੈਠਾ ਜੇ, ਸੀਮਨ ਕਿਸੇ ਵੀਰ ਨੇ ਚੰਗਾ ਭਰਾਇਆ ਸੀ, ਪਰ ਚਲੋ ਕੁਦਰਤ ਹੈ ਗੜੀ। ਲਓ ਜੀ ਕਰ ਲਓ ਚੈੱਕ। ਠੀਕ ਹੈ ਜੀ,
ਇਹਦਾ ਨਾੜੂ ਜਿਹਾ ਚੱਟ ਕੇ ਖਾ ਗਈ ਆ।
ਠੀਕ ਠੀਕ ਹੈ ਜੀ। ਅੱਛਾ ਵੀਰ ਚਵਾਈ ਚੂਈ ਇਹਦੀ ਦੋਸਤੋ ਆ ਲਓ ਜੀ ਕਰੋ ਚੈੱਕ ਇਹਦੀ।
ਚੋਣ ਇੱਕ ਨੰਬਰ ਇਹ ਵੀ, ਚੋਣ ਬੜੀ ਪੋਲੀ ਐ, ਥਾਣੀ ਚੰਗਾ ਲੱਗਾ ਕਰਮ ਵਾਲੀ ਨੂੰ।
ਠੀਕ ਹੈ ਜੀ। ਦੋਸਤੋ ਚਾਰੇ ਥਣ ਗੈਪ 'ਚ ਲੱਗੇ, ਕੋਈ ਫੋਟ ਸ਼ਾਨ ਨਹੀਂ, ਹੱਥੀਂ ਚਵਾਈ ਮੁੱਠੀ ਵਾਲਾ ਬਹੁਤ ਵਧੀਆ ਥਣ। ਲੈ ਜਾਓ ਵੀਰ ਜੀ ਕੱਢੋ ਬਾਹਰ। ਸੂ ਕੇ ਦੋਸਤੋ ਪਸ਼ੂ ਥੋੜਾ ਜਿਹਾ ਲੱਪੇ ਦੇ ਵਿੱਚ ਆ ਜਾਂਦਾ, ਬਾਕੀ ਦੋਸਤੋ ਬਰੀਡ ਬਰੂਡ ਪੂਰੀ ਚੰਗੀ ਹੈ। ਥਣਾਂ ਦੀ ਜਿਹੜੀ ਕੁਆਲਿਟੀ ਹੈ ਦੋਸਤੋ ਬਾ ਕਮਾਲ ਹੀ ਹੈ, ਕਰੋ ਚੈੱਕ ਜੀ। ਪੂਰੀ ਦੋਸਤੋ ਪਹਿਲਵਾਨਾਂ ਵਾਲੀ ਚਾਲ ਹੈ ਜੀ। ਕੋਈ ਦੋਸਤੋ ਵੀਰ ਇਹ ਨਾ ਗੱਲ ਸੋਚੇ ਕਿ ਟਾਈਮ ਲੱਗਾ ਵਾ ਸੱਜਰ ਸੂਈ ਪਸ਼ੂ ਨੂੰ ਦੋਸਤੋ ਟਾਈਮ ਨਹੀਂ ਲੱਗਦਾ ਹੁੰਦਾ। ਇਹ ਵੀਰ ਕੱਲ ਦੀ ਸੂਈ ਪ੍ਰੋਪਰ ਜੇ ਖਾਲੀ ਕਰਤੀ ਹੈ ਕਿ ਨਹੀਂ?
ਕੱਲ ਦੀ ਸੂਈ ਹੈ ਜੀ, ਨਹੀਂ ਖਾਲੀ ਕਰਤੀ ਆ, ਪਰਸੋਂ ਸ਼ਾਮੀ ਜੀ ਸੂਈ ਸੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਚੌਥੀ ਚਵਾਈ ਲੱਗ ਗਈ।
ਇੱਥੇ ਕਿ ਵੀ ਡੱਕੀ ਮੜੀ। ਲਓ ਦੋਸਤੋ ਆਹ ਦੀ ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ, ਗੁਲਾਬੀ ਰੰਗ ਦੇ ਥਣ ਜੀ ਦੋਸਤੋ। ਲੈ ਜਾ ਵੀਰ, ਲੈ ਜਾ ਲੈ ਜਾ। ਦੋਸਤੋ ਪਹਿਲਣ ਵੱਛੀ ਨੂੰ ਜਿਹੜਾ ਥਣ ਲੱਗਦਾ ਨਾ, ਬਹੁਤ ਘੱਟ ਵੱਛੀਆਂ ਨੂੰ ਇਹੋ ਜਿਹਾ ਥਣ ਮਿਲਦਾ। ਚਵਾਈ ਦੋਸਤੋ ਕਿਸੇ ਵੀਰ ਨੇ ਬੇਸ਼ੱਕ ਮਸ਼ੀਨ ਤੇ ਕਰਨੀ, ਮਸ਼ੀਨ ਤੇ ਵੀ ਹੋ ਸਕਦੀ ਹੈ, ਹੱਥੀਂ ਚਵਾਈ ਬਹੁਤ ਵਧੀਆ ਹੋ ਸਕਦੀ ਹੈ। ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਥਣਾਂ ਦੀ ਕੁਆਲਿਟੀ ਚੈੱਕ ਕਰਾਉਣਾ। ਲਓ ਜੀ ਦੋਸਤੋ ਕਰੋ ਚੈੱਕ, ਬਹੁਤ ਖੂਬਸੂਰਤ ਥਣ ਹੈ ਦੋਸਤੋ।
ਬਾਕੀ ਠੰਡੀ ਥੋੜੀ ਜਿਹੀ ਉਂਝ ਕੈਮਰੇ ਤੋਂ ਡਰਦੀ ਆ, ਉਸ ਤਰ੍ਹਾਂ ਹੀ ਕੋਈ ਚੱਕਰ।
ਹਾਂਜੀ ਹਾਂਜੀ। ਪਸ਼ੂ ਥੋੜਾ ਜਿਹਾ ਕੈਮਰੇ ਤੋਂ ਕਈ ਵਾਰ ਓਪਰਾਪਨ ਕਰ ਜਾਂਦਾ, ਬਾਕੀ ਜਿਹੜੇ ਵੀਰ ਨੇ ਖੜਨੀ ਆਪਣੀ ਚੋ ਕੇ ਤਸੱਲੀ ਕਰ ਸਕਦਾ।
ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਖੜੇ, ਦੁੱਧ ਵੀਹ ਤੋਂ ਪਲੱਸ ਹੀ ਚਵਾ ਦੂਗੀ ਵੱਛੀ।
ਠੀਕ ਹੈ ਜੀ। ਸੋਲਾਂ ਲੀਟਰ ਤੁਸੀਂ ਦੱਸਿਆ ਬੋਲਾ ਹੁਣ ਚਵਾ ਦੂੰ।
ਸੋਲਾਂ ਐ ਰੈਡੀ ਬੋਲਾ।
ਠੀਕ ਹੈ ਜੀ। ਬਾਕੀ ਚਾਰ ਲੀਟਰ ਤਾਂ ਪਸ਼ੂ ਵੈਸੇ ਮਜ਼ੇ ਨਾਲ ਵੱਜ ਜਾਂਦਾ ਹੈ ਨਾ।
ਹਾਂਜੀ ਹਾਂਜੀ।
ਤੇ ਇਹਦਾ ਵੀਰ ਕੀ ਮੁੱਲ ਕਰਨਾ?
ਇਹਦਾ ਮੁੱਲ ਕਰਦੇ ਸੱਤਰ, ਦੋ ਛੱਡ ਦਾਂਗੇ ਸੱਤਰ ਚੋਂ।
ਅਠਾਹਠ ਹਜ਼ਾਰ ਹੋ ਗਿਆ, ਹੋਰ ਨਹੀਂ ਮਾਨਤਾ ਹੋ ਸਕਦਾ।
ਹਾਂ, ਥੋੜਾ ਬਹੁਤਾ ਕਰ ਦਾਂਗੇ ਚਲੋ ਜੇ ਕੋਈ ਵੀਰ ਭਰਾ ਦੂਰੋਂ ਆਊਗਾ ਤੇ ਪੈਂਹਠ ਦੀ ਗਾਂ ਹਾਂ ਨਾ ਆਊਗੀ ਜੈਸ।
ਠੀਕ ਹੈ, ਠੀਕ ਹੈ ਜੀ। ਮੈਂ ਵੀ ਇੰਨੇ ਕੁ ਤੱਕ ਦਾ ਚਲੋ ਵਧੀਆ ਗੱਲ ਹੈ।
ਹਾਂ ਹਾਂ, ਬਾਕੀ ਸਾਰੇ ਡੰਗਰ ਭਾਅ ਚ ਆ, ਐਦੋਂ ਭਾਅ ਦੇ ਹੋਣਾ ਫਿਰ ਟੋਕੜਾਂ ਦਾ ਭਾਅ ਹੀ ਆ।
ਪੈਂਹਠ ਹਜ਼ਾਰ ਰੁਪਇਆ ਦੋਸਤੋ। ਹਾਂਜੀ ਹਾਂਜੀ। ਨਾ ਨਹੀਂ ਇਹ ਤੇ ਗੱਲ ਫਿਰ ਹੈ। ਠੀਕ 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 ਹੈ ਜੀ। ਦੋਸਤੋ ਪੈਂਹਠ ਹਜ਼ਾਰ ਰੁਪਇਆ ਦਾ ਮੌਕੇ ਦਾ ਮੁੱਲ ਜੇ, ਤੇ ਥੋੜਾ ਬੜਾ ਜਿੱਚੋਂ ਛੋਟ ਛੱਪਾ ਤੁਹਾਡਾ ਆਇਆ ਗਿਆ ਤਾਂ ਹੋਊਗਾ ਜ਼ਰੂਰ ਜੀ। ਅੱਛਾ ਠੀਕ ਹੈ ਜੀ।
ਬਾਕੀ ਚੋਣ ਚੰਗੀ, ਇੱਕ ਨੰਬਰ ਚੋਣ ਹੋਊਗੀ।
ਇਹਦੇ ਨਾਲ ਜਿਹੜੀ ਬੱਧੀ ਹੈ ਗਾਂ, ਇਹ ਵੀਰ ਵੱਡੇ ਕੱਦ ਕਾਠ ਦੀ ਗਾਂ, ਜਿਹੜੀ ਆਰਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕਰੀ ਹੁੰਦੀ।
ਇਹ ਦੂਜਾ ਸੂਆ ਵੈੜ ਨੇ ਸੂਣਾ ਹੁਣੇ ਆਈ ਅਜੇ, ਤੇ ਤੀਹ ਕਿਲੋ ਮਾਲਕਾਂ ਨੇ ਦੁੱਧ ਚੋਇਆ।
ਅੱਛਾ ਜੀ,
ਬਾਕੀ ਠੰਡੀ ਠੁੰਡੀ ਇਹ ਬੜੀ।
ਠੀਕ ਹੈ ਜੀ।
ਹਾਂ, ਬਾਕੀ ਥਣ ਬੜਾ
ਲਓ ਜੀ ਆ ਕਰੋ ਜੀ ਚੈੱਕ। ਆਹ ਦੋਸਤੋ ਕਰੋ ਚੈੱਕ ਜੀ, ਥਣ ਵੇਖੋ ਜੀ, ਗੁੱਲਾਂ ਵਰਗੇ ਥਣ ਲੱਗੇ ਜੀ ਦੋਸਤੋ ਚਾਰੇ।
ਚੋਈ ਨੁੱਕਰੀ ਲੱਗੇ ਫੁੱਟ ਫੁੱਟ ਦੇ।
ਠੀਕ ਹੈ ਜੀ। ਬਾਕੀ ਦੋਸਤੋ ਜਿਹੜਾ ਆਰਡਰ ਹੈ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੀ ਜਾਂਦੀ ਹੈ।
ਅੱਛਾ ਵੀਰ, ਕਿੰਨੇ ਟਾਈਮ ਪਿਆ ਦਾ ਸੂਣ ਦੇ ਵਿੱਚ?
ਇਹਦਾ ਹਫਤਾ ਰਹਿ ਗਿਆ, ਇੱਕ ਹਫਤੇ ਤੱਕ ਪਹਿਲੋਂ ਹੀ ਆ ਸਕਦੀ, ਚਲੋ ਉੱਪਰੇ ਥਾਂ ਤੇ ਇੱਕ ਆ ਗਈ, ਜਿਸ ਤਰ੍ਹਾਂ ਗੱਡੀ ਗੁੱਡੀ ਚਾਹੀ ਆ ਉਸ ਤਰ੍ਹਾਂ ਇੱਕ ਹਫਤੇ ਤੱਕ ਵੱਛੀ ਆ ਜਾਊਗੀ, ਪੂਰੀ ਬਣ ਕੇ ਸੁੰਦੀ ਵੱਛੀ ਦੇ।
ਇੱਕ ਹਫ਼ਤਾ। ਹਾਂਜੀ ਹਾਂਜੀ, ਪਹੂ ਕਈ ਰਾਂ ਹਾਂਜੀ ਰਸਤੇ ਵਿੱਚ ਹੀ ਜਾਂਦੇ ਆ ਜਾਣਾ। ਠੀਕ ਹੈ, ਇਹਨੂੰ ਵੀ ਇੱਧਰ ਕੱਢ ਕੱਢੀਏ ਬਾਹਰ ਇਹਨੂੰ। ਲਓ ਦੋਸਤੋ, ਦੂਜਾ ਸੂਆ ਸੂਣਾ ਵਾ ਤੇ ਪਹਿਲੇ ਸੂਏ ਵੀਰ ਕਹਿੰਦਾ ਵੀ ਇਹਨੇ ਤੀਹ ਲੀਟਰ ਤੋਂ ਪਲੱਸ ਦੁੱਧ ਚਵਾਇਆ ਵਾ। ਗਾਂ ਦੋਸਤੋ, ਕੱਦ ਕਾਠ ਗਾਂ ਦਾ, ਆਰਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ, ਬਰੀਡ ਦੋਸਤੋ ਪੂਰੀ ਫੁੱਲ ਆ। ਅਜੇ ਦੋਸਤੋ ਇੱਕ ਹਫ਼ਤੇ ਦਾ ਟਾਈਮ ਪਿਆ ਵਾ ਸੂਣ ਦੇ ਵਿੱਚ। ਸੂਣ ਦੇ ਸਮੇਂ ਤੱਕ ਦੋਸਤੋ ਆਰਡਰ ਕੁਆਲਿਟੀ ਜਿਹੜੀ ਬਹੁਤ ਕਮਾਲ ਦੀ ਤਿਆਰ ਕਰ ਲੈਣੀ। ਲਿਓ ਜੀ।
ਰੇਤਾ ਸੁੱਟ ਕੇ ਪਾਉਣੀ ਪਊਗੀ ਵੜ।
ਠੀਕ ਹੈ ਜੀ। ਹਾਂ, ਪੋਲੇ ਥਾਂ ਤੇ ਬਹਿਣਾ ਫਿਰ ਪਹੂ ਜੀ ਹੁੰਦਾ।
ਹਾਂ,
ਲੈ ਦੋਸਤੋ ਜੀ, ਫੇਸ ਕੁਆਲਿਟੀ ਕਰੋ ਚੈੱਕ ਜੀ। ਇਹ ਵੀਰ ਜਰਸੀ ਦੇ ਨਾਲ ਕੁਝ ਕ੍ਰਾਸ ਆਉਂਦੀ ਹੈ।
ਆ ਜਰਸੀ ਦਾ ਕ੍ਰਾਸ ਰੱਖਦੀ, ਜਰਸੀ ਦਾ ਕ੍ਰਾਸ।
ਹਾਂ ਠੀਕ ਹੈ ਜੀ, ਜਰਸੀ ਤੇ ਸਾਹੀਵਾਲ ਹੈ ਨਾ।
ਹਾਂ,
ਲੈ ਜਾਓ ਜੀ।
ਇਹ ਵੱਛੀ ਆਈ ਹੁਣੇ ਅਜੇ ਨਵਾਈ ਨੂੰ ਹੀ ਨਹੀਂ, ਤੇ ਬਾਕੀ ਸ਼ਾਨਕ ਸ਼ੂਨਕ ਬੜੀ ਹੈ ਵੱਛੀ ਦੀ।
ਠੀਕ ਹੈ ਜੀ। ਬਾਕੀ ਦੋਸਤੋ ਦੀ ਆਹ ਆਰਡਰ ਕੁਆਲਿਟੀ ਜਿਹੜੀ ਆ ਕਰੋ ਚੈੱਕ ਜੀ, ਬਹੁਤ ਸੋਹਣੀ ਦੋਸਤੋ ਆਰਡਰ ਕੁਆਲਿਟੀ ਤਿਆਰ ਕਰੀ ਜਾਂਦੀ ਹੈ। ਅੱਛਾ ਵੀਰ, ਮਤਲਬ ਚਵਾਈ ਚੂਈ ਇਹਦੀ ਦੱਸਿਆ ਵੀਰਾਂ ਨੇ ਵਧੀਆ।
ਚੋਣ ਇੱਕ ਨੰਬਰ ਤੇ।
ਠੀਕ ਹੈ ਜੀ, ਤੁਸੀਂ ਟਿੱਪ ਕੇ ਲੈਂਦੀ ਹੈ ਨਾ।
ਹਾਂ, ਭਾਵੇਂ ਐ ਚੋਣ ਤਿੱਪਣ ਬੜੀ ਆਈ ਬੈਠ ਤੇ।
ਠੀਕ ਹੈ ਜੀ।
ਹਾਂ,
ਤੇ ਇਹਦਾ ਵੀਰ ਮੁੱਲ ਕੀ ਕਰਨਾ?
ਮੁੱਲ ਇਹਦਾ ਹੁਣ ਗੱਬਣ ਗੱਬਣ ਦਾ ਵਾ ਜਿਹੜਾ ਵੀ ਉਹ ਕਰਦੇ ਲੱਖ ਰੁਪਈਆ, ਸੂਣ ਤੋਂ ਬਾਅਦ ਫਿਰ ਇਹਦਾ ਮੁੱਲ ਹੋਊਗਾ ਫਿਰ ਦੁੱਧ ਦੇ ਹਿਸਾਬ ਨਾਲ।
ਅੱਛਾ ਜੀ, ਫਿਰ ਮੁੱਲ ਬਹੁਤ ਫਿਰ ਤੇ ਚਲੋ ਹੋਰ ਮੁੱਲ।
ਹਾਂ, ਵੱਛੀ ਵਰਗੀ ਪੈਂਤੀ ਕਿਲੋ ਦੁੱਧ ਚਵਾ ਦੂਗੀ।
ਠੀਕ ਹੈ ਜੀ। ਤੇ ਲੱਖ ਰੁਪਏ ਚ ਮਾਨਤਾਨ ਕਰਨਾ ਉਸ
ਕਰ ਦਾਂਗੇ ਥੋੜਾ ਬਹੁਤਾ, ਦੋ ਛੱਡ ਦਾਂਗੇ,
ਪੰਜ ਹੋ ਪੂਰਾ ਪਚਾਨਵੇਂ ਹੋ ਗਿਆ, ਮਤਲਬ ਗੱਭਣ ਗੱਭਣ ਦੇ।
ਚੱਲ ਪੰਜ ਹੀ ਛੱਡ ਦਾਂਗੇ, ਪਚਾਨਵੇਂ ਦੀ ਹਾਂ ਨਾ ਹੋ ਜੂ, ਉਹ ਵੀ ਗੱਬਣ ਗੱਬਣ ਹੀ ਇੱਕ ਦੋਵਾਂ ਦਿਨਾਂ ਤੱਕ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਪਰ ਕਿਉਂਕਿ ਵੱਛੀ ਬਾਕੀ ਹੁਣ ਜਿਵੇਂ ਬਣਦੀ ਆਉਂਦੀ ਆ, ਸਭ ਬਾਹਰ ਨਿਕਲਣਾ ਵੱਛੀ ਨੇ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਤੁਹਾਨੂੰ ਪਤਾ ਵਾ ਵੀ ਇਸ ਗੱਲ ਦੇ ਵਿੱਚ ਤੁਸੀਂ ਦੱਸੋ ਆਪ ਸਿਆਣੇ ਜੇ ਕਿ ਇਹ ਤੇ ਹੁਣ ਇਹਨੂੰ ਖੁਰਾਕ ਵੀ ਚਾਹੀਦੀ ਹੈ, ਖੁਰਾਕ ਤੇ ਵੀ ਬਾਕੀ ਮੁੱਲ ਲੱਗਣਾ ਹੈ ਨਾ, ਖਰਚਾ ਤੇ ਖੁਰਾਕ ਤੇ ਮਿਲਣਾ।
ਹਾਂ, ਠੰਡੀ ਠੁੰਡੀ ਬੜੀ ਹੈ। ਹਾਂ, ਉਹਨਾਂ ਹੀ ਹਾਂ ਖੁਰਾਕ ਤੇ ਮੁੱਲ ਲੱਗਣਾ। ਹੁਣ ਜਿਹੜਾ ਭੈਣ ਭਰਾ ਖੜੂਗਾ ਜਾ ਕੇ ਸਾਂਭ ਲੂਗਾ, ਚੱਲ ਦੋ ਚਾਰ ਹਜ਼ਾਰ ਇਹਨੇ ਖਾਣਾ ਵੀ ਆ, ਜੇ ਖਾਊਗੀ ਤੇ ਫੇਰ ਹੀ ਇਹਨੇ ਦੇਣਾ, ਬਾਕੀ ਲਹੂ ਪੇਤ ਵਾਲੀ।
ਹਾਂਜੀ, ਖਾਣਾ ਵੀ ਹੈ। ਹਾਂਜੀ, ਮਤਲਬ ਆਪਾਂ ਸਾਂਭ ਛੱਡਤੀ ਅੱਠਾਂ ਦਿਨਾਂ ਦੀ।
ਹਾਂ, ਅੱਠਾਂ ਦਿਨਾਂ ਦੀ।
ਠੀਕ ਹੈ ਜੀ।
ਹਾਂ,
ਪਚਾਨਵੇਂ ਹਜ਼ਾਰ ਰੁਪਇਆ ਦੋਸਤੋ ਅੱਜ ਦਾ ਤਾਂ ਮੁੱਲ ਆ ਇੱਕ ਦੋ ਦਿਨ ਦਾ। ਜੇ ਦੋਸਤੋ ਇਸ ਫਾਰਮ ਤੇ ਇਸ ਸੈੱਟ ਤੇ ਸੂੰਦੀ ਤੇ ਫਿਰ ਮੁੱਲ ਵੱਖਰਾ ਹੋਊਗਾ, ਫਿਰ ਉਹ ਆਪਾਂ ਦੁਬਾਰਾ ਦੀ ਵੀਡੀਓ ਬਣਾ ਲਾਂਗੇ ਜੇ।
ਬਾਕੀ ਉਨੀ ਵੱਛੀ ਗਾੜੀ ਆ।
ਹਾਂਜੀ ਹਾਂਜੀ, ਮੈਂ ਦੋਸਤੋ ਤੁਹਾਨੂੰ ਇੱਕ ਸਾਈਡ ਤੋਂ ਹੋ ਕੇ ਇਹਦੀ ਆਰਡਰ ਕੁਆਲਿਟੀ ਵਿਖਾਉਣ ਦੀ ਕੋਸ਼ਿਸ਼ ਕਰਦਾ। ਆ ਲਓ ਜੀ, ਬਹੁਤ ਵਧੀਆ ਦੋਸਤੋ ਆਰਡਰ ਤਿਆਰ ਕੀਤਾ ਨੇ ਕਰਮਾਂ ਵਾਲੀ। ਅੱਛਾ ਵੀਰ, ਜਿਹੜੀ ਨਾਲ ਬੱਧੀ ਹੈ ਇਹ ਵੱਛੀ ਛੋਟੇ ਕੱਦ ਦੀ
ਇਹ ਜਰਸੀ,
ਪਿਓਰ ਜਰਸੀ ਹੈ ਦੋਸਤੋ।
ਪਿਓਰ ਜਰਸੀ, ਰੰਗ ਡੱਬਾ ਲੈ ਗਈ ਹੈ, ਬਾਕੀ ਜਰਸੀ ਚ।
ਹਾਂਜੀ ਠੀਕ ਹੈ ਜੀ।
ਹਾਂ,
ਤੇ ਇਹ ਵੀਰ ਕਿੰਨਵਾਂ ਸੂਆ ਸੂਈ, ਇਹਨੇ ਕੀ ਦਿੱਤਾ ਬੱਚਾ?
ਇਹ ਪਹਿਲਾ ਸੂਆ ਸੂਈ ਹੈ ਜੀ। ਵੱਛਾ ਦਿੱਤਾ ਨੇ ਉਹ ਕਾਲਾ ਪਰਲਾ।
ਅੱਛਾ, ਆਹ ਜਿਹੜਾ ਬੱਚਾ ਖਲੋਤਾ।
ਹਾਂ,
ਲਓ ਦੋਸਤੋ, ਆਹ ਬੱਚਾ ਦਿੱਤਾ ਜਿਹਨੇ। ਹੁਣ ਵੀਰ ਦੁੱਧ ਕਿੰਨਾ ਤਿਆਰ ਹੈ?
ਇਹ ਥੱਲੇ ਨੌ ਕਿਲੋ ਦੁੱਧ ਤਿਆਰ ਹੋਣ, ਸੂਈ ਨੂੰ ਹਫ਼ਤਾ ਹੋ ਗਿਆ, ਦੁੱਧ ਚ ਆ ਗਈ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਹਫ਼ਤਾ ਦੁੱਧ ਚ ਆ ਗਈ ਜਾਨੀ।
ਹਾਂ, ਚੋਣ ਇੱਕ ਨੰਬਰ।
ਠੀਕ ਹੈ ਜੀ। ਚੁਆਈ ਵੀ ਵਧੀਆ ਇੱਕ ਨੰਬਰ ਦੀ। ਠੀਕ ਹੈ ਜੀ, ਕੱਢੀਏ ਬਾਹਰ ਨੂੰ। ਦੋਸਤੋ ਦਰਮਿਆਨਾ ਕੱਦ ਹੈ ਗਾਂ ਦਾ, ਸੂਆ ਪਹਿਲਾ ਸੂਈ, ਨੌ ਲੀਟਰ ਦੁੱਧ ਮੌਕੇ ਦਾ ਤਿਆਰ ਹੋਊਗਾ।
ਇਹਦੀ ਦੋਸਤੋ ਜਿਹੜੀ ਬੂਥੀ ਬਾਥੀ ਮੈਂ ਤੁਹਾਨੂੰ ਵਿਖਾ ਦੇਣਾ, ਜਰਸੀ ਦੀ ਬੂਥੀ ਲੱਗੀ ਨੂੰ ਕਰਿਓ ਚੈੱਕ ਤੁਸੀਂ, ਮੂੰਹ ਇਹਦਾ ਜਰਸੀ ਦਾ ਵਾ। ਲਿਓ ਜੀ, ਆ ਲਓ ਜੀ,
ਆ ਜਾ।
ਜਰਸੀ ਗਾਂ ਵਾਲਾ ਦੋਸਤੋ ਮੂੰਹ ਲੱਗਾ ਨੂੰ ਆ ਕਰੋ ਚੈੱਕ ਜੀ।
ਪਿਓਰ ਜਰਸੀ ਆ, ਟੋਆ ਵੇਖ ਲਓ ਉਤਰਾ ਹੀ, ਸਿਰਫ ਰੰਗ ਡੱਬਾ ਲੈ ਗਈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਲੈ ਜਾਓ ਜੀ। ਬਾਕੀ ਜਿਹੜੇ ਵੀਰ ਨਿਰਖ ਪਰਖ ਕਰਨ ਵਾਲੇ ਉਹਨਾਂ ਨੇ ਪਰਖ ਕਰ ਲੈਣੀ। ਬਹੁਤ ਸੋਹਣਾ ਦੋਸਤੋ ਅਡਰ ਤਿਆਰ ਕੀਤਾ ਇਹਨੇ ਵੀ ਕਰਮਾਈ ਨੇ। ਆ ਲਓ ਜੀ, ਇਹਦੀ ਥਣਾਂ ਦੀ ਕਰੋ ਕੁਆਲਿਟੀ ਚੈੱਕ।
ਬਾਕੀ ਠੰਡੀ ਠੁੰਡੀ ਇਹ ਵੀ ਕਰਮ ਵਾਲੀ ਬੜੀ ਆ।
ਠੀਕ ਹੈ ਜੀ, ਲਓ ਜੀ, ਪੂਰੀ ਸੀਲਸ ਲੱਗ ਜੇ ਦੋਸਤੋ।
ਹਾਂ, ਸੀਨ ਸਲਾਗਾ।
ਠੀਕ ਹੈ ਜੀ, ਇਹਦਾ ਵੀਰ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ ਕਰਦੇ ਚਾਲੀ ਪੈਂਤੀ ਦੀ ਦੇ ਦਾਂਗੇ,
ਪੈਂਤੀ ਹਜ਼ਾਰ ਚ ਕਿੰਨਾ ਕੁ ਮਾਨ ਹੋ ਸਕਦਾ?
ਥੋੜਾ ਬਹੁਤਾ ਕਰਾਂਗੇ, ਦੋ ਛੱਡ ਦਾਂਗੇ ਪੈਂਤੀ ਚੋਂ।
ਯਾਨੀ ਕਿ ਤੇਤੀ ਹਜ਼ਾਰ।
ਤੇਤੀ ਹਜ਼ਾਰ ਦੀ ਵੱਛੀ ਹਾਂ ਨਾ ਹੋਊਗੀ।
ਠੀਕ ਹੈ ਜੀ। ਲਓ ਦੋਸਤੋ, ਮੁੱਲ ਬਿਲਕੁਲ ਜਾਇਜ਼ ਹੀ ਹੈ ਵੀਰ ਨੇ ਕੀਤਾ, ਤੇਤੀ ਹਜ਼ਾਰ ਰੁਪਏ ਦੇ ਵਿੱਚੋਂ ਕੋਈ ਛੋਟ ਛੱਪਾ ਤੁਹਾਡਾ ਮੌਕੇ ਤੇ ਥੋੜਾ ਬੜਾ ਹੋਊਗਾ। ਪੰਜ ਪਸ਼ੂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਏ, ਜਿਨ੍ਹਾਂ ਵਿੱਚ ਚਾਰ ਪਸ਼ੂ ਜਿਹੜੇ ਬਿਲਕੁਲ ਤਾਜ਼ੇ ਸੂਏ ਤੇ ਇਹ ਸਾਹਮਣੇ ਜਿਹੜੀ ਗਾਂ ਤੁਸੀਂ ਦੇਖ ਰਹੇ ਗੱਭਣ ਹੈ। ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ। ਗੱਭਣ ਪਸ਼ੂ ਨੂੰ ਦੋਸਤੋ ਥਣਾਂ 'ਚ ਟਿੱਪ ਕੇ ਆਪਣੀ ਪਾਸ ਕਰਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਨੋਹਰ ਸਿੰਘ ਵੀਰ ਦੇ ਫਾਰਮ ਤੋਂ ਵੀਡੀਓ ਆਪਾਂ ਇਹ ਅਪਲੋਡ ਕੀਤੀ ਹੈ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।